ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਅਸੀਂ ਤੁਹਾਨੂੰ ਗੁਰਦੁਆਰਾ ਰੀਠਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ, ਜੋ ਕਿ ਗੁਰਦੁਆਰਾ ਸ੍ਰੀ ਰੀਠਾ ਸਾਹਿਬ ਜ਼ਿਲ੍ਹਾ ਚੰਪਾਵਤ ਉੱਤਰਾਖੰਡ ਦੇ ਘੁੱਗ ਵਸਦੇ ਇਲਾਕੇ ਪਹਾੜੀਆਂ ਦੇ ਐਨ ਵਿਚਕਾਰ ਵਸਿਆ ਹੋਇਆ ਗੁਰਦੁਆਰਾ ਸਾਹਿਬ ਹੈ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੇ ਆਪਾਂ ਗੱਲ ਕਰੀਏ ਤਾਂ ਉਹ ਹੈ ਕਿ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਜਦੋਂ ਪਹੁੰਚੇ ਸਨ ਤਾਂ ਇੱਥੇ ਸਿੱਧਾਂ ਨੇ ਆਪਣਾ ਡੇਰਾ ਲਾਇਆ ਹੋਇਆ ਸੀਗਾ। ਸਿੱਧਾਂ ਨੇ ਡੇਰਾ ਲਾਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਪਹੁੰਚੇ। ਉਹਨਾਂ ਦੇ ਨਾਲ ਪਹਿਲਾਂ ਪਰਮਾਤਮਾ ਨੂੰ ਮਿਲਣ ਦੇ ਲਈ, ਪਰਮਾਤਮਾ ਨੂੰ ਪਾਉਣ ਦੇ ਲਈ ਗਿਆਨ ਦੀ ਚਰਚਾ ਹੋਈ ਕਿ ਕਿਵੇਂ ਪਾਇਆ ਜਾ ਸਕਦਾ ਹੈ, ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਸਿੱਧ ਗੋਸ਼ਟ ਦੇ ਵਿੱਚ ਪ੍ਰਸਿੱਧ ਹੈ। ਉਹ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ ਸੀ। ਇਹ ਰੀਠਾ ਜਿਹੜਾ ਦਰਖਤ ਹੈ, ਇਹ ਰੀਠੇ ਦੇ ਦਰਖਤ ਨੇ। ਪਹਿਲਾਂ ਵਾਲਾ ਸੁੱਕ ਚੁੱਕਿਆ, ਪੱਟ ਦਿੱਤਾ ਗਿਆ ਸ਼ਾਇਦ, ਉਹ ਉਹਦਾ ਰੱਖਿਆ ਹੋਇਆ ਅੰਦਰ ਕੁਝ। ਇਹ ਸਿੱਧਾਂ ਦੇ ਨਾਲ ਜਦੋਂ ਵਿਚਾਰ ਗੋਸ਼ਟੀ ਹੋਈ ਤਾਂ ਭਾਈ ਮਰਦਾਨਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਸਤਿਗੁਰੂ, ਭੁੱਖ ਲੱਗੀ ਹੈ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਆਪਾਂ ਸਿੱਧਾਂ ਦੇ ਪ੍ਰਾਹੁਣੇ ਆਏ ਆ, ਭਾਵ ਇਹਨਾਂ ਦੇ ਇਲਾਕੇ 'ਚ ਆਏ ਆ, ਇਲਾਕੇ 'ਚ ਘਰੇ ਆਇਆ ਹੋਇਆ, ਡੇਰੇ ਆਇਆ ਹੋਇਆ ਪ੍ਰਾਹੁਣਾ ਹੁੰਦਾ ਹੈ। ਮਹਾਰਾਜ ਦੇ ਕਹਿਣ ਦਾ ਭਾਵ ਸੀ ਕਿ ਆਪਾਂ ਇਹਨਾਂ ਦੇ ਪ੍ਰਾਹੁਣੇ ਆਏ ਆ, ਇਹਨਾਂ ਤੋਂ ਲੰਗਰ ਪ੍ਰਸਾਦਾ ਕੋਈ ਖਾਣ ਨੂੰ ਮੰਗ। ਉਸ ਸਮੇਂ ਕਹਿੰਦੇ ਫਿਰ ਰੀਠੇ ਦੇ ਦਰਖਤ ਥੱਲੇ ਬੈਠੇ ਸੀਗੇ, ਸਿੱਧਾਂ ਨੇ ਜਾਣ ਬੁੱਝ ਕੇ ਰੀਠੇ ਦੇ ਵੱਲ ਇਸ਼ਾਰਾ ਕੀਤਾ ਤੇ ਉਹਨਾਂ ਨੇ ਜਵਾਬ ਦਿੱਤਾ, ਕਹਿੰਦਾ ਵੀ ਸਿੱਧ ਕਹਿਣ ਲੱਗੇ, ਕਹਿੰਦੇ ਜੇ ਤੇਰੇ ਗੁਰੂ ਦੇ ਵਿੱਚ ਇੰਨੀ ਹੀ ਤਾਕਤ ਹੈ, ਸ਼ਕਤੀਸ਼ਾਲੀ ਹੈ, ਤਾਂ ਤੇਰਾ ਗੁਰੂ ਆਪੇ ਇੱਥੇ ਕੁਝ ਖਾਣ ਨੂੰ ਤੈਨੂੰ ਦੇਵੇ। ਤਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਰਦਾਨਾ ਜੀ ਨੇ ਕਿਹਾ, ਮਹਾਰਾਜ ਜੀ, ਕਰੋ ਕਿਰਪਾ। ਤਾਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਗਤ ਜੀ ਜਿਹੜੇ ਦਰਖਤ ਦੇ ਥੱਲੇ, ਰੀਠੇ ਦੇ ਦਰਖਤ ਥੱਲੇ ਬੈਠੇ ਸੀ ਨਾ, ਉਸੇ ਦਰਖਤ ਵੱਲ ਇਸ਼ਾਰਾ ਕਰਕੇ ਆਖਿਆ, ਮਰਦਾਨਿਆ, ਆ ਛਕ ਲਾ। ਤੇ ਸਿੱਧ ਮੁਸਕਰੀਏ ਹੱਸਦੇ ਨੇ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਰੀਠੇ ਕੌੜੇ ਹੁੰਦੇ ਆ। ਤਾਂ ਭਾਈ ਮਰਦਾਨਾ ਜੀ ਉਸ ਦਰਖਤ ਤੇ ਚੜ੍ਹੇ ਜਿਸ ਦੇ ਪਾਸੇ। ਹਾਂਜੀ ਪਿਆਰਿਓ, ਆਪਾਂ ਗੱਲ ਕਰ ਰਹੇ ਸੀ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਸਿੱਧ ਕਹਿੰਦੇ ਆ, ਤੇਰਾ ਗੁਰੂ ਜੇ ਤਾਕਤ ਰੱਖਦਾ ਹੈ ਤਾਂ ਤੂੰ ਆਪਣੇ ਗੁਰੂ ਤੋਂ ਹੀ ਖਾਣ ਵਾਸਤੇ ਕੁਝ ਮੰਗ। ਤਾਂ ਮਹਾਰਾਜ ਜੀ ਨੇ ਇਸ਼ਾਰਾ ਕੀਤਾ, ਮਰਦਾਨਿਆ, ਆਹ ਦਰਖਤ ਤੇ ਜੋ ਫਲ ਲੱਗੇ ਆ, ਤੋੜ ਕੇ ਖਾ ਲਾ। ਸਿੱਧ ਮੁਸਕਰੀਏ ਹੱਸਦੇ ਨੇ ਕਿ ਰੀਠੇ ਤਾਂ ਕੌੜੇ ਹੁੰਦੇ ਐ, ਪਰ ਉਹ ਕੀ ਜਾਣਦੇ ਸੀ ਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਨੇ। ਹੁਣ ਜਿਹੜੇ ਰੀਠਿਆਂ ਦੇ ਦਰਖਤ ਥੱਲੇ ਬੈਠੇ ਆ ਨਾ, ਜਿਹੜਾ ਰੀਠਿਆਂ ਦਾ ਦਰਖਤ ਸੀ, ਜਿਸ ਸਾਈਡ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਸਨ, ਉਸ ਦਰਖਤ ਦੇ ਰੀਠੇ ਮਿੱਠੇ। ਜਦੋਂ ਮਰਦਾਨਾ ਜੀ ਨੇ ਤੋੜ ਕੇ ਛਕਣਾ ਕੀਤੇ ਨਾ, ਉਹ ਮਖਿਆਲ ਵਰਗੇ ਮਿੱਠੇ ਸੰਗਤ ਜੀ, ਤੇ ਇੰਨਾ ਸਵਾਦ ਆਇਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ ਤੇ ਨਾਲੇ ਤਾਂ ਮਰਦਾਨਾ ਜੀ ਨੇ ਆਪ ਛਕੇ ਉਹ ਰੀਠੇ, ਤੇ ਨਾਲੇ ਉਹਨਾਂ ਸਿੱਧਾਂ ਨੂੰ ਛਕਾਏ, ਸਿੱਧ ਹੈਰਾਨ ਰਹਿ ਗਏ। ਤੇ ਉਹਨਾਂ ਨੇ ਇੱਕ ਘਟਨਾ ਹੋਰ ਵੀ ਵਾਪਰੀ, ਕਹਿੰਦੇ ਇੱਥੇ ਜਦੋਂ ਭਾਈ ਮਰਦਾਨਾ ਜੀ ਨਾ ਰੀਠੇ ਤੋੜ ਰਹੇ ਸਨ ਦਰਖਤ ਦੇ ਉੱਪਰ ਚੜ੍ਹ ਕੇ, ਤਾਂ ਸਿੱਧਾਂ ਨੇ ਆਪਣੀ ਕਰਾਮਾਤ ਦੇ ਨਾਲ ਇੱਕ ਬਹੁਤ ਜ਼ਹਿਰੀਲਾ ਸੱਪ ਜਿਹੜਾ ਸੀ, ਕਹਿੰਦੇ ਉਸ ਦਰਖਤ ਦੇ ਉੱਪਰ ਚਾੜ੍ਹਿਆ ਕਿ ਮਰਦਾਨੇ ਦੇ ਲੜ ਜਾਏਗਾ ਤੇ ਇਹਦੇ ਜਿਹੜੀ ਮਨਸਾ ਇਹਨਾਂ ਦੀ ਹੈ ਉਹ ਪੂਰੀ ਨਹੀਂ ਹੋਏਗੀ। ਤੇ ਸਤਿਗੁਰੂ ਨਾਨਕ ਦੇਵ ਜੀ ਦੀ ਐਸੀ ਕਿਰਪਾ ਹੋਈ, ਦੱਸਿਆ ਜਾਂਦਾ ਹੈ ਇਤਿਹਾਸ ਦੇ ਵਿੱਚ, ਕਹਿੰਦੇ ਉਹ ਸੱਪ ਜਿਹੜਾ ਸੀਗਾ ਪੱਥਰ ਦਾ ਬਣ ਗਿਆ। ਤੇ ਉਸ ਤੋਂ ਬਾਅਦ ਫਿਰ ਸਿੱਧਾਂ ਨੂੰ ਇਉਂ ਸਤਿਗੁਰੂ ਜੀ ਨੇ ਗਿਆਨ ਦੇ ਕੇ ਨਾ, ਉਪਦੇਸ਼ ਦੇ ਕੇ ਤਾਰਨਾ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਆਹ ਉਹ ਅਸਥਾਨ ਹੈ, ਦੇਖੋ ਤੁਸੀਂ ਕਿੰਨਾ ਸੁੰਦਰ ਦਰਬਾਰ ਸਾਹਿਬ ਮੇਰੇ ਸ਼ਹਿਨਸ਼ਾਹ ਸੱਚੇ ਪਾਤਸ਼ਾਹ ਜੀ ਦਾ, ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਤੇ ਇਹ ਉਹ ਰੀਠੇ ਦਾ ਦਰਖਤ ਹੈ ਜੋ ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ ਵੀਡੀਓ ਦੇ ਵਿੱਚ। ਇਹ ਤਕਰੀਬਨ 2000 ਦੇ ਲਗਭਗ ਇਹ ਦਰਖਤ ਹਰਾ ਭਰਾ ਰਹਿੰਦਾ ਸੀ ਇੱਥੇ। ਫਿਰ ਹੌਲੀ ਹੌਲੀ ਇਹ ਦਰਖਤ ਸੁੱਕਿਆ ਤੇ ਉਸ ਦਰਖਤ ਦਾ ਜਿਹੜਾ ਇਹ ਕੁਝ ਹਿੱਸਾ ਸੁੱਕੇ ਹੋਏ ਦਾ ਇੱਥੇ ਕੈਬਨ ਦੇ ਵਿੱਚ ਰੱਖਿਆ ਗਿਆ ਹੈ ਯਾਦਗਾਰ ਵਾਸਤੇ। ਇਹ ਉਹ ਦਰਖਤ ਹੈ ਤੇ ਇਹ ਤੇ ਜਿਹੜੇ ਫਲ ਲੱਗੇ ਸਨ, ਉਹਨਾਂ ਫਲਾਂ ਨੂੰ ਲੈ ਕੇ ਇੱਥੇ ਬਾਗ ਲਗਾਇਆ ਗਿਆ ਹੈ। ਸੁਣਨ ਦੇ ਵਿੱਚ ਆ ਰਿਹਾ ਕਿ ਮਹਾਂਪੁਰਸ਼ਾਂ ਵੱਲੋਂ ਬਾਗ ਲਗਾਇਆ ਗਿਆ ਤੇ ਉਸ ਬਾਗ ਦੇ ਜਿਹੜੇ ਰੀਠੇ ਨੇ ਉਹ ਅੱਜ ਵੀ ਮਿੱਠੇ ਨੇ। ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਤੁਹਾਨੂੰ ਇਸ ਦਾ ਜਿਹੜਾ ਆਲੇ ਦੁਆਲੇ ਦਾ ਵਿਊ ਹੈ ਉਹ ਵੀ ਜ਼ਰੂਰ ਆਪਾਂ ਦਿਖਾਵਾਂਗੇ।
ਤੇ ਬਹੁਤ ਸੁੰਦਰ ਰਮਣੀਕ ਸਥਾਨ ਹੈ। ਜਿਹੜੀਆਂ ਜਿਹੜੀਆਂ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚੀਆਂ ਨੇ, ਉਹ ਵਾਹਿਗੁਰੂ ਲਿਖਿਓ, ਤੇ ਜਿਹੜੀਆਂ ਸੰਗਤਾਂ ਨਹੀਂ ਪਹੁੰਚੀਆਂ, ਉਹ ਵਾਹਿਗੁਰੂ ਜੀ ਲਿਖ ਕੇ ਇਹ ਬੇਨਤੀ ਕਰਿਓ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਹੇ ਸੱਚੇ ਪਾਤਸ਼ਾਹ, ਸਾਡੇ ਤੇ ਵੀ ਕਿਰਪਾ ਕਰ, ਅਸੀਂ ਵੀ ਇਸ ਸਥਾਨ ਨੂੰ ਵੇਖ ਸਕੀਏ ਤੇ ਤੇਰੇ ਚਰਨ ਛੋਹ ਪ੍ਰਾਪਤ ਸਥਾਨ ਦੇ ਦਰਸ਼ਨ ਕਰ ਸਕੀਏ। ਜਿਹੜਾ ਉਹ ਰੀਠਾ ਸੀ ਨਾ ਸਾਧ ਸੰਗਤ ਜੀ, ਉਹ ਰੀਠਿਆਂ ਦਾ ਇੱਕ ਦਰਖਤ, ਜਿਹਦੇ ਅੱਧੇ ਦਰਖਤ ਦੇ ਰੀਠੇ ਮਿੱਠੇ ਸੀ, ਉਹ ਤੋਂ ਆ ਜਿਵੇਂ ਇੱਥੇ ਬੂਟੇ ਲਾਏ ਗਏ ਨੇ ਰੀਠਿਆਂ ਦੇ, ਤੇ ਉਧਰ ਇੱਕ ਸਾਈਡ ਤੇ ਬਾਗ ਵੀ ਕਹਿੰਦੇ ਲਗਾਇਆ ਗਿਆ ਗਾ, ਉਹਦੇ ਵੀ ਮਿੱਠੇ ਹਨ। ਸੋ ਇਹ ਅਸਥਾਨ ਬਹੁਤ ਜ਼ਿਆਦਾ ਸੁੰਦਰ ਅਸਥਾਨ ਹੈ। ਜਿਨ੍ਹਾਂ ਸੰਗਤਾਂ ਨੇ ਨਹੀਂ ਦਰਸ਼ਨ ਕੀਤੇ, ਬੇਨਤੀ ਹੈ ਜ਼ਰੂਰ ਆਇਓ। ਇਹ ਅਸਥਾਨ ਜੇ ਆਪਾਂ ਪੰਜਾਬ ਤੋਂ ਗੱਲ ਕਰੀਏ, ਜਿਵੇਂ ਅਸੀਂ ਪਿੰਡ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ ਤੋਂ ਪਹੁੰਚੇ ਹਾਂ, ਇਹ ਪਾਵਨ ਪਵਿੱਤਰ ਸਥਾਨ ਮੰਡੀ ਕਲਾਂ ਤੋਂ ਤਕਰੀਬਨ 740-45 ਕਿਲੋਮੀਟਰ ਹੈ ਇਹ ਸਥਾਨ। ਤੇ ਪਹਾੜੀ ਰਸਤਾ ਹੈ, ਬਹੁਤ ਵਧੀਆ ਰਸਤਾ ਹੈ, ਕੋਈ ਖਰਾਬ ਰਸਤਾ ਨਹੀਂ। ਪਹਿਲੇ ਸਮਿਆਂ ਦੇ ਵਿੱਚ ਖਰਾਬ ਹੁੰਦੇ ਸੀ ਰਸਤੇ। ਹੈ ਪਹਾੜੀ ਰਸਤਾ ਨਾਨਕ ਮਤੇ ਤੋਂ ਲੈ ਕੇ ਇੱਥੋਂ ਤੱਕ ਦਾ ਜਿਹੜਾ 125 ਕਿਲੋਮੀਟਰ ਹੈ, ਪਰ ਬਹੁਤਾ ਖਤਰਨਾਕ ਨਹੀਂ ਹੈ, ਕਿਉਂਕਿ ਸੜਕਾਂ ਬਹੁਤ ਅੱਛੀਆਂ ਬਣ ਗਈਆਂ, ਸੁੰਦਰ ਸੜਕਾਂ ਬਣੀਆਂ ਨੇ, ਬਹੁਤ ਸੁੰਦਰ ਸਥਾਨ ਹੈ। ਆਲੇ ਦੁਆਲੇ ਦਾ ਵਿਊ ਤੁਸੀਂ ਦੇਖ ਰਹੇ ਹੋ। ਜ਼ਰੂਰ ਤੁਸੀਂ ਇਸ ਸਥਾਨ ਦੇ ਦਰਸ਼ਨ ਕਰਿਓ ਤੇ ਵੀਡੀਓ ਨੂੰ ਵੀਰ ਬਣ ਕੇ ਸੰਗਤ ਜੀਓ ਜ਼ਰੂਰ ਤੁਸੀਂ ਸ਼ੇਅਰ ਕਰਿਓ ਤਾਂ ਕਿ ਹੋਰ ਸੰਗਤਾਂ ਨੂੰ ਪਤਾ ਲੱਗ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।